ਸੋ ਸਤਿਕਾਰਯੋਗ ਨਗਰ ਨਿਵਾਸੀਓ, ਸਰਦਾਰ Simranjit Singh Mann ਜੀ, ਕੱਲ ਦੀਆਂ ਜਿਹੜੀਆਂ ਇਹ ਅਣਹੋਣੀਆਂ ਘਟਨਾਵਾਂ ਹੋਈਆਂ ਸਾਡੇ ਪਿੰਡ, ਉਸ ਨਾਲ ਲੋਕ ਰਾਜ ਦਾ ਜਿਹੜਾ ਸਿਰ ਆ, ਜਿਹਨੂੰ ਇੰਡੀਅਨ ਸਟੇਟ ਡੈਮੋਕ੍ਰੇਸੀ ਕਹਿੰਦੀ ਹੈ, ਉਹਦਾ ਸਿਰ ਝੁਕ ਜਾਣਾ ਚਾਹੀਦਾ। ਸੋ ਲੋਕ ਰਾਜ ਚ ਕਿਹਾ ਵੀ ਪੰਚਾਇਤ ਮੁੱਢਲੀ ਇਕਾਈ ਆ ਪਿੰਡ ਦੀ, ਪੰਚਾਇਤ ਲੋਕ ਰਾਜ ਦੀ ਜੜ ਹੈ। ਸੋ ਪੰਚਾਇਤ ਨੇ ਸਮੇਂ ਦੀ ਸਰਕਾਰ ਨੂੰ ਕੀ ਕਿਹਾ? ਸਮੇਂ ਦੀ ਸਰਕਾਰ ਨੂੰ ਕਿਹਾ ਵੀ ਸਤਿਕਾਰਯੋਗ ਪੰਜਾਬ ਵਾਸੀਆਂ ਨੇ ਤੁਹਾਨੂੰ ਚੁਣਿਆ, ਸੋ ਪੰਚਾਇਤ ਦਾ ਤੁਹਾਨੂੰ ਸਤਿਕਾਰ ਦੇਣਾ ਸਾਡਾ ਧਰਮ ਬਣਦਾ, ਵੀ ਲੋਕਾਂ ਨੂੰ ਸਤਿਕਾਰ ਦੇਣਾ ਸਾਡਾ ਧਰਮ ਬਣਦਾ। ਇਸ ਤਹਿਤ ਵੱਖੋ ਵੱਖਰੇ ਸਮੇਂ ਰਿਕਾਰਡ ਮੁਤਾਬਕ ਮੈਂ ਲਾਭ ਸਿੰਘ ਉਗੋਕੇ ਨਾਲ ਗੱਲ ਕੀਤੀ। ਸੋ ਉਹਨਾਂ ਨੂੰ ਪਿੰਡ ਦੀ ਸਥਿਤੀ ਬਾਰੇ ਦੱਸਿਆ, ਉਹਨਾਂ ਨੂੰ ਦੱਸਿਆ ਵੀ ਕਿੰਨੀ ਸਾਡੇ ਕੋਲੇ ਗ੍ਰਾਂਟ ਪਈ ਹੈ, ਤੁਹਾਨੂੰ ਲੋਕਾਂ ਨੇ ਸਤਿਕਾਰ ਦਿੱਤਾ, ਤੁਸੀਂ ਆਓ ਸਾਡੇ ਦਫ਼ਤਰ ਬੈਠੋ, ਮਹੀਨੇ 'ਚ ਇੱਕ ਵਾਰ ਲੋਕਾਂ ਦੀਆਂ ਸਮੱਸਿਆਵਾਂ ਸੁਣੋ। ਸੋ ਦਫ਼ਤਰ ਤਾਂ ਕੀ ਆਉਣਾ ਸੀ, ਕੰਮ ਤਾਂ ਕੀ ਚਲਾਉਣੇ ਸੀ। ਉਸ ਤੋਂ ਬਾਅਦ ਜਿਹੜੀ ਕੱਲ ਦੀ ਘਟਨਾ, ਉਹ ਮੈਂ ਬਾਰ-ਬਾਰ ਆਪਣਾ ਸਟੈਂਡ ਪਿੰਡ ਦੀ ਗੱਲ ਸਪਸ਼ਟ ਕਰ ਚੁੱਕਿਆ ਵੀ ਪੰਜਾਬ ਸਰਕਾਰ ਸਿਹਤ ਸਹੂਲਤਾਂ ਦੇਣਾ ਚਾਹੁੰਦੀ ਹੈ। ਧੰਨਵਾਦ, ਤੁਸੀਂ ਸਿਹਤ ਸਹੂਲਤਾਂ ਦੇਣਾ ਚਾਹੁੰਦੇ ਹੋ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਪੰਚਾਇਤ ਦੀ ਕੀ ਮੰਗ ਸੀ? ਜਿਸ ਨੂੰ ਕਹਿੰਦੇ ਆ ਸੰਵਿਧਾਨ ਕਹਿੰਦਾ ਵੀ ਸਰਕਾਰ ਆ ਪਿੰਡ ਦੀ ਪੰਚਾਇਤ, ਉਸ ਦੀ ਕੀ ਮੰਗ ਸੀ? ਵੀ ਸਾਡੇ ਮਿਨੀ ਪੀਐਚਸੀ ਚੱਲ ਰਿਹਾ, ਪ੍ਰਾਇਮਰੀ ਹੈਲਥ ਸੈਂਟਰ, ਮੁੱਢਲਾ ਸਿਹਤ ਕੇਂਦਰ, ਬਜ਼ੁਰਗ ਕਹਿੰਦੇ ਆ ਉੱਨੀ ਸੌ ਪੈਂਤੀ ਦਾ ਚੱਲ ਰਿਹਾ, ਪੁਰਾਣੇ ਸਮਿਆਂ 'ਚ ਪੋਸਟਮਾਰਟਮ ਵੀ ਇੱਥੇ ਹੋਇਆ ਕਰਦੇ ਸੀ। ਸੋ ਉੱਥੇ ਜਿਹੜੀ ਸਟਾਫ ਦੀ ਘਾਟ ਹੈ, ਮੈਡੀਕਲ ਸਹੂਲਤਾਂ ਦੀ ਘਾਟ ਹੈ, ਮਤਾ ਪਾ ਕੇ ਕਿਹਾ ਉਹਨਾਂ ਨੂੰ ਪੂਰੀਆਂ ਕਰੋ। ਜਿਹੜਾ ਤੁਸੀਂ ਮੁਹੱਲਾ ਕਲੀਨਿਕ ਬਣਾਉਣਾ ਚਾਹੁੰਦੇ ਹੋ, ਆਮ ਆਦਮੀ ਕਲੀਨਿਕ ਬਣਾਉਣਾ ਚਾਹੁੰਦੇ ਹੋ, ਜੀ ਸਦਕੇ ਬਣਾਓ, ਪਰ ਸਾਡੀਆਂ ਪਹਿਲੀਆਂ ਸਿਹਤ ਸਹੂਲਤਾਂ ਨੂੰ ਬੰਦ ਨਾ ਕੀਤਾ ਜਾਵੇ। ਤੁਸੀਂ ਮੁਹੱਲਾ ਕਲੀਨਿਕ ਵਾਸਤੇ ਜਗ੍ਹਾ ਚਾਹੀਦੀ ਆ, ਤੁਸੀਂ ਦੱਸੋ ਕਿੱਥੇ ਜਗ੍ਹਾ ਚਾਹੀਦੀ ਆ, ਪਿੰਡ 'ਚ ਉੱਥੇ ਦੇ ਦਿੰਨੇ ਆ। ਜਗ੍ਹਾ ਫ੍ਰੀ ਆਫ ਕਾਸਟ ਦੇਣ ਦੀ ਗੱਲ ਕੀਤੀ ਗਈ ਮਤੇ ਅਨੁਸਾਰ, ਬਿਲਡਿੰਗ ਫ੍ਰੀ ਦੇਣ ਦੀ ਗੱਲ ਕੀਤੀ ਗਈ, ਪਰ ਦੇਖੋ ਪੰਚਾਇਤਾਂ ਦੇ ਅਧਿਕਾਰਾਂ ਨੂੰ ਕਿਸ ਤਰ੍ਹਾਂ ਤਾਰ-ਤਾਰ ਕੀਤਾ ਗਿਆ। ਕੱਲ ਕਿਸ ਤਰ੍ਹਾਂ ਮੇਰੀ ਪਿੰਡ ਦੀ ਪੱਗ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਸੋ ਇਹ ਅਸੀਂ ਇਨਸਾਫ ਪਸੰਦ ਲੋਕ ਆ, ਅਸੀਂ ਗੈਰਤਮੰਦ ਲੋਕ ਆ। ਲੋਕ ਰਾਜ 'ਚ ਸਾਨੂੰ ਕਿਤੇ ਵੀ ਇਜਾਜ਼ਤ ਨਹੀਂ ਵੀ ਅਸੀਂ ਬੰਬ ਗੋਲੀ ਦਾ ਇਸਤੇਮਾਲ ਕਰੀਏ। ਸੋ ਕੱਲ ਦੀ ਘਟਨਾ ਕੀ ਸੀ? ਪੁਲਿਸ ਪ੍ਰਸ਼ਾਸਨ ਨਾਲ ਖੜਾ, ਤਹਿਸੀਲਦਾਰ ਸਾਹਿਬ ਨਾਲ ਖੜੇ ਨੇ ਤੇ ਕੀ ਕਹਿ ਰਿਹਾ ਹੰਕਾਰਿਆ ਬਾ ਬੰਦਿਆ ਵੀ ਤੇਰੇ ਮਾਰ ਮਾਰ ਚਪੇੜੇ, ਗਾਲ ਕੱਢ ਕੇ ਕਹਿ ਰਿਹਾ ਵੀ ਮਾਰ ਮਾਰ ਚਪੇੜੇ ਤੈਨੂੰ ਅੰਦਰ ਕਰਵਾ ਦਿਆਂਗੇ। ਸੋ ਅੰਦਰ ਕਰਾਉਣ ਦੀ ਤੁਸੀਂ ਕੀ ਗੱਲ ਕਰਦੇ ਹੋ? ਇਸ ਤੋਂ ਪਹਿਲਾਂ ਪੁਲਿਸ ਹੀ ਕਹਿ ਚੁੱਕੀ ਸੀ ਵੀ ਅੱਜ ਚੱਕ ਕੇ ਤੈਨੂੰ ਅੰਦਰ ਸੁੱਟਾਂਗੇ। ਕੀ ਮੈਂ ਇਹ ਗੱਲ ਸੁਣ ਕੇ ਭੱਜ ਗਿਆ ਸੀ ਉੱਥੋਂ? ਮੈਂ ਤਾਂ ਉੱਥੇ ਹੀ ਬੈਠਾ ਸੀ। ਪੁਲਿਸ ਨੂੰ ਕਿਹਾ ਚੱਕੋ ਮੈਨੂੰ ਅੰਦਰ ਦੇ ਦਿਓ। ਸੋ ਤੁਸੀਂ ਕੀ ਅੰਦਰ ਡੱਕ ਕੇ ਸਾਡੀਆਂ ਆਵਾਜ਼ਾਂ ਬੁਲੰਦ ਕਰ ਦੋਗੇ? ਕੀ ਤੁਸੀਂ ਅੱਠ ਦਸ ਪਰਚੇ ਕਰਾ ਕੇ ਜਿਹੜੀ ਮੇਰੀ ਪਿੰਡ ਦੀ ਚੜ੍ਹਦੀ ਕਲਾ ਅੱਜ ਹੋਈ ਆ ਉਸ ਨੂੰ ਨੀਵਾਂ ਦਿਖਾ ਕੇ ਜਾਓਗੇ? ਸੋ ਮੈਨੂੰ ਸਭ ਤੋਂ ਪਹਿਲਾਂ ਪਤਾ ਸੀ, ਮੈਨੂੰ ਪਤਾ ਸੀ ਪੰਜਾਬ ਨੇ ਸਮੁੱਚੇ ਨੇ ਅੱਜ ਹਾਂ ਦਾ ਨਾਰਾ ਮਾਰਿਆ। ਵੱਖੋ ਵੱਖਰੀ ਪਾਰਟੀਆਂ ਦੇ ਪ੍ਰਧਾਨਾਂ ਦੇ ਫੋਨ ਆਏ, ਪਰ ਮੈਨੂੰ ਪਤਾ ਸੀ ਵੀ ਇੱਥੇ ਜੇ ਸਾਡੇ ਹੱਕਾਂ ਵਾਸਤੇ ਸਭ ਤੋਂ ਪਹਿਲਾਂ ਕੋਈ ਚੱਲ ਕੇ ਆਇਆ ਤਾਂ ਪੰਚਾਇਤ ਯੂਨੀਅਨ ਆਊ ਤੇ ਸਰਦਾਰ Simranjit Singh Mann ਜੀ ਆਉਣਗੇ। ਇਹ ਕੱਲ ਹੀ ਮੈਂ ਕਹਿ ਦਿੱਤਾ ਸੀ ਤੇ ਆਏ ਸਾਡੇ ਹੱਕਾਂ ਵਾਸਤੇ। ਹਰ ਇੱਕ ਨੂੰ ਅਜਮਾ ਲਿਆ ਅਸੀਂ। ਕਿਹਦੇ ਵਾਸਤੇ, ਕਿਹਦੇ ਵਾਸਤੇ ਇਹਨਾਂ ਦੀਆਂ ਜਾ ਕੇ ਮਿੰਨਤਾਂ ਕਰੀਏ? ਪਿੰਡ ਵਾਸਤੇ। ਕੋਈ ਆਪਣੇ ਘਰ ਦੇ ਨਿੱਜੀ ਮਫਾਦ ਵਾਸਤੇ ਇਹਨਾਂ ਕੋਲੇ ਕਦੇ ਨਹੀਂ ਗਏ ਵੀ ਮੇਰੀ ਭੈਣ ਨੂੰ ਨੌਕਰੀ ਲਵਾ ਦੇ, ਮੇਰੇ ਘਰ ਦਾ ਆ ਕਰਵਾ ਦੇ। ਘਰ ਮੇਰਾ ਅੱਜ ਉਜਾੜ ਬਣ ਗਿਆ, ਪਰ ਮੈਂ ਪਿੰਡ ਵਸਾਇਆ। ਤੁਸੀਂ ਸਾਰੇ ਭਲੀ ਭਾਂਤੀ ਜਾਣ। ਅੱਜ ਸਾਡੀ ਲਿਓ ਲੱਥੀ ਜਿਹੜੀ ਲਾਈਨ ਸੀ ਪਿੰਡ ਦੀ, ਉਹਨੂੰ ਵਿਕਾਸ ਪੱਖੋਂ ਪੰਜਾਬ 'ਚ ਅੱਵਲ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਖੜਾ ਮੈਂ ਲੋਕ ਰਾਜ ਦੇ ਮੰਦਿਰ ਵਿੱਚ, ਖੜਾ ਮੈਂ ਲੋਕ ਰਾਜ ਦੇ ਗੁਰਦੁਆਰੇ ਵਿੱਚ, ਜਿੱਥੇ ਆਮ ਬੰਦਾ ਕੰਮ ਆਉਂਦਾ। ਕੀ ਇਹ ਚੀਜ਼ਾਂ ਬਣਾ ਕੇ ਅਸੀਂ ਕੋਈ ਗੁਨਾਹ ਕਰਤਾ? ਕੀ ਬੈਲੀਆਂ ਤੋਂ ਇਹ ਥਾਂ ਛਡਾ ਕੇ ਅਸੀਂ ਗੁਨਾਹ ਕਰਤੀ? ਸੋ ਅੱਜ ਪੰਜਾਬ ਦਾ ਕਲਚਰ ਕੀ ਬਣ ਗਿਆ? ਪਾਰਟੀਆਂ ਨੂੰ ਹਜਮ ਨਹੀਂ ਹੋ ਰਹੀਆਂ ਇਹ ਗੱਲਾਂ, ਇੰਨੀਆਂ ਸੋਹਣੀਆਂ ਚੀਜ਼ਾਂ ਹਜਮ ਨਹੀਂ ਹੋ ਰਹੀਆਂ। ਕੀ ਚਾਹ ਰਹੀਆਂ ਉਹ? ਇਸ ਤਰ੍ਹਾਂ ਦੀ ਜਿਹੜੀ ਗੱਲ ਕੀਤੀ ਗਈ ਹੈ ਮੇਰੇ ਪਿੰਡ ਦੇ ਖਿਲਾਫ ਆ ਕੇ ਲੋਕਾਂ ਦੇ ਮੂਹਰੇ ਜਿਹੜੀ ਗੱਲ ਕਰ ਕੀਤੀ ਗਈ ਹੈ ਲਾਭ ਸਿੰਘ ਉਗੋਕੇ ਬੰਨੂ। ਸੋ ਮੈਂ ਮੰਗ ਕਰਦਾ ਸਰਦਾਰ Simranjit Singh Mann, ਪੰਜਾਬ ਦੀ ਸਭ ਤੋਂ ਵੱਡੀ ਪੰਚਾਇਤ ਦੀ ਆਵਾਜ਼ ਗੂੰਗੀ ਬੋਲੀ ਜਿਹੜੀ ਲੋਕ ਸਭਾ ਗਈ ਉੱਥੇ ਬੁਲੰਦ ਕਰਨ।
ਪੰਜਾਬ ਦੀ ਸਭ ਤੋਂ ਵੱਡੀ ਆਵਾਜ਼। ਅੱਜ ਅਸੀਂ ਮੰਗ ਕਰਦੇ ਹਾਂ, ਅਸੀਂ ਮੰਗ ਕਰਦੇ ਹਾਂ ਜਿਹੜਾ ਕੁਲਤਾਰ ਸਿੰਘ ਸੰਧਵਾਂ ਗਾ, ਲੋਕ ਸਭਾ ਦਾ ਸਪੀਕਰ, ਕੀ ਜਿਹਨੂੰ ਤੁਸੀਂ ਭੀਮ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਲਾ ਕੇ ਪੂਜ ਰਹੇ ਹੋ, ਉਹਨੂੰ ਸੰਵਿਧਾਨ ਦੀ ਗੱਲ ਮੰਨਣ ਦੀ ਗੱਲ ਕਹਿ ਰਹੇ ਹੋ, ਉਹਦਾ ਸੰਵਿਧਾਨ ਸੰਵਿਧਾਨ ਤਾਂ ਇਹ ਕਹਿੰਦਾ ਵੀ ਲੋਕ ਰਾਜ 'ਚ ਜਿਹੜਾ ਇੱਕ ਝਾੜੂ ਲਾਉਂਦਾ ਉਹਦੇ ਵਾਸਤੇ ਵੀ ਇੱਕ ਕਾਨੂੰਨ ਆ, ਜਿਹੜਾ ਰਾਜ ਦਾ ਮੁੱਖ ਮੰਤਰੀ ਹੈ ਉਹਦੇ ਵਾਸਤੇ ਵੀ ਇੱਕ ਕਾਨੂੰਨ ਹੈ। ਫਿਰ ਮੇਰੇ ਵਾਸਤੇ ਵੱਖਰਾ ਕਾਨੂੰਨ ਹੋ ਗਿਆ। ਅੱਠ ਦਸ ਪਰਚੇ ਦਰਜ ਕਰਤੇ, ਮੈਂ ਕਿਹਾ ਜੀ ਆਇਆਂ ਨੂੰ ਤੁਸੀਂ ਦਰਜ ਕੀਤੇ, ਕੋਈ ਗੱਲ ਨਹੀਂ, ਇਹ ਸਾਡੇ ਮੋਢਿਆਂ ਦੇ ਸਟਾਰ ਨੇ, ਇਹ ਸਾਡੇ ਕੋਈ ਪਹਿਲਾਂ ਨਹੀਂ ਦਰਜ ਹੋਏ, ਪੰਚਾਇਤਾਂ ਬਣਨ ਤੋਂ, ਸਰਪੰਚ ਬਣਨ ਤੋਂ ਬਾਅਦ ਦਰਜ ਹੋਏ। ਹੋਰ ਕਰ ਦੋਗੇ ਫਿਰ ਕੀ ਆ? ਸੋ ਦੇਖਿਆ ਜਾਵੇ, ਤੁਸੀਂ ਜਾਣਦੇ ਹੋ ਭਲੀ ਭਾਂਤੀ, ਜਿਹੜੇ ਇਹਨਾਂ ਨਾਲ ਆਮ ਆਦਮੀ ਦੇ ਬੰਦੇ ਬੈਠੇ ਸੀ ਪੰਜ ਸੱਤ ਜਾਂ ਅੱਠ ਦਸ ਅੰਦਰ, ਉਹ ਕੌਣ ਆ? ਉਹ ਵੀ ਆਪਣੇ ਹੀ ਬੰਦੇ ਨੇ, ਉਹ ਮੇਰੇ ਪਿੰਡ ਦੇ ਬੰਦੇ ਨੇ, ਮੇਰੇ ਆਪਣੇ ਬੰਦੇ ਨੇ। ਸਰਪੰਚ ਪਿੰਡ ਦੀ ਮਾਂ ਹੁੰਦਾ, ਪਰ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹੀ ਸਰਪੰਚ ਜਦੋਂ ਧਰਨੇ ਲਾਉਂਦਾ ਸੀ ਅਕਾਲੀਆਂ ਖਿਲਾਫ, ਜਦੋਂ ਧਰਨੇ ਲਾਉਂਦਾ ਸੀ ਕਾਂਗਰਸੀਆਂ ਖਿਲਾਫ, ਉਦੋਂ ਤਾਂ ਸ਼ੱਕਰ ਵਰਗਾ ਲੱਗਦਾ ਸੀ। ਅੱਜ ਤੁਹਾਡੀ ਵਾਰੀ ਆਈ ਤਾਂ ਅਸੀਂ ਜ਼ਹਿਰ ਬਣ ਗਏ। ਸੋ ਲੋਕਾਂ ਦਾ ਮੰਤਵ ਕੀ ਆ ਜਿਹੜੇ ਇਹਦੇ ਨਾਲ ਜੁੜੇ ਨੇ ਪਿੰਡ ਵਾਸੀ? ਮੰਤਵ ਤਾਂ ਇਹੀ ਸੀ ਵੀ ਇਹਨੂੰ ਬਣਾਵਾਂਗੇ ਤੇ ਵਿਕਾਸ ਕਰਾਵਾਂਗੇ, ਪਰ ਅੱਜ ਜਿਹੜਾ ਪੰਜ ਦਸ ਟੋਲਾ ਇਹਨਾਂ ਨਾਲ ਰਹਿ ਗਿਆ, ਉਹਨਾਂ ਦਾ ਮੰਤਵ ਕੀ ਹੈ? ਉਹਨਾਂ ਨੇ ਤਾਂ ਆਪਦੀ ਸੋਚ ਕਦੇ ਨਹੀਂ ਦੱਸੀ ਵੀ ਲਾਭ ਸਿੰਘ ਉਗੋਕੇ ਜੀ ਪਿੰਡ ਆਹ ਕਰਾਓ, ਨਹੀਂ ਤੁਹਾਨੂੰ ਪਿੰਡ ਨਹੀਂ ਵੜਨ ਦੇਣਾ। ਅਸੀਂ ਵੀ ਤਾਂ ਲਾਇਆ ਢਿੱਲੋਂ ਖਿਲਾਫ ਧਰਨਾ, ਅਸੀਂ ਵੀ ਲਾਇਆ ਡੀਸੀ ਦਫ਼ਤਰ ਧਰਨਾ ਪਿੰਡ ਦੇ ਹੱਕਾਂ ਵਾਸਤੇ, ਪਰ ਇਹ ਅੱਜ ਜਾ ਕਿੱਧਰ ਰਿਹਾ ਪੰਜਾਬ? ਮਾਨ ਸਾਹਿਬ ਆਏ ਨੇ, ਪਰਚੇ ਹੋਰ ਕਰ ਦੇਣ, ਸਭ ਕੁਝ ਕਬੂਲ ਹੈ, ਪਰ ਜਿਹੜੀ ਰਾਹ ਜਿਹੜੀ ਸੀਗੀ ਸਹਿਣਾ ਵਾਸੀਓ, ਮੈਂ ਕਿਹਾ ਸੀ ਜਿੱਦਾਂ ਚੁਣ ਕੇ ਆਇਆ ਸੀ ਵੀ ਮੇਰੇ ਇਹ ਰਾਹ ਕੰਡਿਆਂ ਭਰੀ ਹੈ, ਇਹ ਤੇ ਚੱਲੂੰਗਾ, ਹਮੇਸ਼ਾ ਚੱਲਦਾ ਰਹੂੰਗਾ।
ਪੰਜਾਬ ਵਾਸੀਆਂ ਨੇ ਤੁਹਾਨੂੰ ਚੁਣਿਆ।
ਮੰਗ ਕੀਤੀ ਸੀ ਵੀ ਉੱਥੇ ਤੁਹਾਡਾ ਸਾਥ ਹਮੇਸ਼ਾ ਬਣਿਆ ਰਹਿਣਾ ਚਾਹੀਦਾ। ਧੰਨਵਾਦ ਕਰਦਾ ਰੱਬ ਵਰਗੇ ਲੋਕਾਂ ਦਾ ਮੇਰੇ ਪਿੰਡਾਂ ਦੇ ਵੀ ਹੁਣ ਤੱਕ ਤੁਸੀਂ ਸਾਥ ਜਿਹੜਾ ਆਪਣਾ ਬਣਾਈ ਰੱਖਿਆ।
ਹੈਂਗ ਹੋਇਆ ਪਿਆ ਪਿਆ। ਉਧਰ ਇੰਨੇ ਬੰਦੇ ਬੈਠੇ ਆ, ਉਧਰ ਇੰਨੇ ਬੈਠੇ।
ਸੋ ਮੋਹ ਭੰਗ ਨਹੀਂ ਹੋਇਆ ਅਜੇ ਤੱਕ, ਪਰ ਇਹੀ ਗੱਲਾਂ ਇਹਨਾਂ ਨੂੰ ਚੁੱਭਦੀਆਂ ਨੇ।
ਕੋਈ ਨੀ, ਕੋਈ ਨੀ, ਚੱਲਣ ਦੇ, ਚੱਲਣ ਦੇ, ਚੱਲੀ ਜਾਂਦਾ।
ਇਹਨਾਂ ਨੂੰ ਪਤਾ ਨਹੀਂ, ਐ ਲੱਗਦਾ ਵੀ ਇਹਨੂੰ ਲੋਕ ਦੁਬਾਰੇ ਸਰਪੰਚ ਨਾ ਬਣਾ ਦੇਣ। ਉਹ ਮੈਂ ਤਾਂ ਕਿਹਾ ਸੀ ਪਰੀ ਸਟੇਜ ਤੇ ਵੀ ਅਗਲੀ ਚੋਣ ਮੈਂ ਲੜਨੀ ਨਹੀਂ, ਕਿਸੇ ਨੌਜਵਾਨ ਨੂੰ ਮੂਹਰੇ ਕਰਕੇ ਜਾਊਂਗਾ, ਪਰ ਇਹ ਜਿਹੜੀਆਂ ਸਾਡੇ ਖਿਲਾਫ ਅੱਜ ਗੱਲਾਂ ਕਰ ਰਹੇ ਆ, ਸਾਨੂੰ ਚੋਭਾ ਮਾਰ ਰਹੇ ਆ, ਇਹ ਗੱਲਾਂ ਨਾਲ ਤਾਂ ਫਿਰ ਅਸੀਂ ਪਾਸੇ ਹੁੰਦੇ ਨਹੀਂ।
ਰੀਫਰੈਸ਼ ਕਰੀ, ਰੀਫਰੈਸ਼ ਕਰੀ।
ਸੋ ਮਾਨ ਸਾਹਿਬ, ਇਹ ਜਿਹੜਾ ਗੁੰਗਾ ਬੋਲਾ ਲੋਕ ਰਾਜ ਹੈ, ਉਸ ਮੂਹਰੇ ਅਸੀਂ ਦੁਹਾਈ ਦਿੰਨੇ ਆ ਵੀ ਇਸ ਤੇ ਪਰਚਾ ਦਰਜ ਕਰਕੇ ਇਸ ਨੂੰ ਸਸਪੈਂਡ ਕੀਤਾ ਜਾਵੇ। ਸੋ ਨਹੀਂ ਕਰਾਂਗੇ, ਸਸਪੈਂਸ਼ਨ ਦੀ ਮੰਗ ਕਰਦੇ ਆ ਇਹਦੀ, ਨਹੀਂ ਤਾਂ ਤੁਸੀਂ ਦੇਖ ਲਓਗੇ ਮਹੀਨੇ ਦੇ ਅੰਦਰ ਅੰਦਰ ਸਾਨੂੰ ਤਾਂ ਸਸਪੈਂਡ ਕਰਨਗੇ ਹੀ। ਪਹਿਲੀ ਤਰੀਕ ਪੈ ਚੁੱਕੀ ਆ ਚੰਡੀਗੜ੍ਹ ਡਾਇਰੈਕਟਰ ਦੇ, ਜਿਹੜਾ ਉੱਥੇ ਦੇਖਿਆ, ਉੱਥੇ ਤਾਂ ਇਹ ਦੇਖਿਆ ਵੀ ਮੈਂ ਬਜ਼ੁਰਗਾਂ ਨੂੰ ਕਹਿੰਦਾ ਹੁੰਦਾ ਸੀ ਵੀ ਤੁਸੀਂ ਸਾਫ਼ ਸੁਥਰੇ ਲੋਕ ਇਲੈਕਸ਼ਨ ਲੜੋ, ਪਰ ਮੈਨੂੰ ਪਤਾ ਉਹ ਕੀ ਕਹਿੰਦੇ ਹੁੰਦੇ ਸੀ। ਉਹ ਕਹਿੰਦੇ ਹੁੰਦੇ ਸੀ ਇਸ ਕੁੱਤੇ ਕੰਮ 'ਚ ਅਸੀਂ ਨਹੀਂ ਆਉਣਾ। ਮੈਂ ਕਹਿੰਦਾ ਸੀ ਐ ਕਿਉਂ ਕਹਿੰਦੇ ਹੋ? ਮੈਂ ਲੜਦਾ ਸੀ ਵੀ ਤੁਸੀਂ ਚੰਗੇ ਬੰਦੇ ਜੇ ਅੱਗੇ ਨਹੀਂ ਆਉਂਗੇ ਫਿਰ ਸੁਧਾਰ ਕਿਵੇਂ ਹੋਊ ਆਪਣੇ ਦੇਸ਼ ਦਾ? ਪਰ ਅੱਜ ਉਹ ਗੱਲਾਂ ਸੱਚ ਹੋ ਰਹੀਆਂ। ਜਦੋਂ ਡਾਇਰੈਕਟਰ ਦੇ ਤਰੀਕ ਤੇ ਗਿਆ ਮਾਨ ਸਾਹਿਬ, ਅਠਾਰਾਂ ਤੋਂ ਵੀਹ ਸਰਪੰਚ ਉੱਥੇ ਆਏ ਸੀ। ਮੈਂ ਅਠਾਰਾਂ ਤੋਂ ਵੀਹ ਸਰਪੰਚਾਂ ਤੋਂ ਮੈਂ ਇਕੱਲਾ ਬਚਿਆ ਜਿਹਨੂੰ ਸਸਪੈਂਡ ਨਹੀਂ ਕੀਤਾ। ਅਠਾਰਾਂ ਉੱਨੀ ਸਸਪੈਂਡ ਕਰਤੇ ਉੱਥੇ। ਤੇ ਮੈਂ ਹਾਈ ਕੋਰਟ ਦਾ ਵਕੀਲ ਨਾਲ ਲੈ ਕੇ ਗਿਆ ਸੀ। ਮੈਂ ਕਿਹਾ ਦੋਸ਼ ਦੀ ਕਾਪੀ ਤਾਂ ਮੈਨੂੰ ਦੇ ਦਿਓ, ਮੇਰੇ ਤੇ ਦੋਸ਼ ਕੀ ਹੈ, ਤਾਂ ਅਗਲੀ ਤਰੀਕ ਦਿੱਤੀ। ਸੋ ਬਹੁਤ ਜਲਦੀ ਸਸਪੈਂਡ ਕਰਾ ਦੇਣਗੇ, ਪਰ ਉਦੋਂ ਅਗਲੀ ਸਟੇਟ ਕੋਰਟ ਆ, ਹਾਈ ਕੋਰਟ ਬਹਾਲ ਕਰੂਗੀ ਬਿਨ ਕਿਸੇ ਕਾਰਨ ਦੇ। ਜਿਹੜੇ ਲੋਕਾਂ ਵੱਲੋਂ ਚੁਣੇ ਲੋਕ ਨੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਅੱਜ ਇਹ ਪਾਰਟੀ ਚੀਜ਼ਾਂ ਕਰ ਰਹੀ ਹੈ। ਕੀ ਅਸੀਂ ਇਹਨਾਂ ਨੂੰ ਕੰਮ ਦਾ ਮੌਕਾ ਨਹੀਂ ਦਿੱਤਾ? ਅੱਜ ਸਾਲ ਬਾਅਦ ਪਹਿਲੀ ਵਾਰ ਇਹਨਾਂ ਖਿਲਾਫ ਖੜੇ ਆ। ਸਾਲ ਭਰ ਮਿੰਨਤਾਂ ਕੀਤੀਆਂ, ਕੰਮ ਚਲਾਓ, ਡੀਸੀ ਰੇਟ ਨਹੀਂ ਫਿਕਸ ਹੋਇਆ, ਬਰੇਤੀ ਦਾ ਰੇਟ ਪੈਂਤੀ, ਬਾਜ਼ਾਰ 'ਚ ਪਚਵੰਜਾ ਨੂੰ ਮਿਲ ਰਹੀ ਹੈ। ਸੋ ਰੇਤੇ ਦੀ ਗੱਲ ਕੀਤੀ ਸੀ, ਰੇਤੇ ਨਾਲ ਬਜਰੀ ਨਾਲ ਸਾਰੇ ਪੰਜਾਬ ਦਾ ਜਿਹੜਾ ਕੰਮ ਹੈ ਇਮਾਰਤਾਂ ਬਣਾਉਣ ਦਾ, ਬਿਲਡਿੰਗਾਂ ਬਣਾਉਣ ਦਾ ਠੱਪ ਹੋ ਗਿਆ। ਉਹਦੇ ਨਾਲ ਕੀ ਘਾਟਾ ਪਿਆ? ਜਿੰਨਾ ਮਜ਼ਦੂਰ ਵਰਗ ਹੈ ਸਾਰਿਆਂ ਦਾ ਜਿਹੜਾ ਧੰਦਾ ਸੀ ਲੇਬਰ ਦਾ, ਮਿਸਤਰੀ ਦਾ, ਖਤਮ ਹੋ ਗਿਆ। ਸੋ ਇਨਸਾਫ ਪਸੰਦ ਲੋਕ ਅੱਜ ਇੱਥੇ ਆਏ ਨੇ। ਤੁਸੀਂ ਤੈਅ ਕਰਤਾ ਵੀ ਲਾਭ ਸਿੰਘ ਉਗੋਕੇ ਦਾ ਕੀ ਹੋਣਾ ਚਾਹੀਦਾ। ਜਿਹੜੇ ਪ੍ਰੈਸ, ਜਿਹੜੇ ਸੋਸ਼ਲ ਮੀਡੀਆ ਤੇ ਕਮੈਂਟਾਂ ਹੋ ਰਹੀਆਂ, ਉਹਨਾਂ ਨੂੰ ਸਿਹਤਮੰਦ ਕਮੈਂਟਾਂ ਨਾਲ ਉਹਨਾਂ ਦੀ ਨਿੰਦਿਆ ਕੀਤੀ ਜਾਵੇ। ਮੈਂ ਚਾਹੁੰਦਾ ਵੀ ਜਿਹੜਾ ਉਹਨਾਂ ਖਿਲਾਫ ਗਾਲੀ ਗਲੋਚ ਕੀਤਾ ਜਾਂਦਾ, ਮੈਂ ਚਾਹੁੰਦਾ ਉਸ ਤੋਂ ਪਰਹੇਜ਼ ਕਰੋ, ਕਿਉਂਕਿ ਬੀਬੀਆਂ ਭੈਣਾਂ ਵੀ ਦੇਖਦੀਆਂ, ਵੱਡੀ ਪੱਧਰ ਤੇ ਉਹਨਾਂ ਨੂੰ ਗਾਲੀ ਗਲੋਚ ਆਪਾਂ ਨਹੀਂ ਚਾਹੁੰਦੇ ਸਭ ਸਮਾਜ 'ਚ ਇਹ ਹੋਵੇ। ਅਸੀਂ ਦੁਸ਼ਮਣ ਦਾ ਵੀ ਭਲਾ ਚਾਹਣ ਵਾਲੇ ਆ ਪੰਚਾਇਤਾਂ, ਪਰ ਉਹ ਜਿਹੜੀ ਇਹ ਹਰਕਤ ਕਰਕੇ ਗਿਆ, ਉਹ ਨਿੰਦਣਯੋਗ ਹੈ। ਉਹ ਲੋਕ ਰਾਜ ਸਾਨੂੰ ਇਜਾਜ਼ਤ ਨਹੀਂ ਦਿੰਦਾ ਵੀ ਅਸੀਂ ਹਥਿਆਰਾਂ ਦਾ ਸਹਾਰਾ ਲਈਏ, ਪਰ ਉਹਨੇ ਹਥਿਆਰਬੰਦ ਪੁਲਿਸ ਵਾਲੇ ਬੁਲਾ ਕੇ, ਕਮਾਂਡੋ ਬੁਲਾ ਕੇ, ਰੈਪਿਡ ਐਕਸ਼ਨ ਫੋਰਸ ਬੁਲਾ ਕੇ ਜਿਹੜੀ ਕੱਲ ਘਟਨਾ ਨੂੰ ਅੰਜਾਮ ਦਿੱਤਾ ਸੈਣੇ ਵਿੱਚ, ਉਹ ਭਰਪੂਰ ਸ਼ਬਦਾਂ 'ਚ ਉਹਨਾਂ ਦੀ ਨਿੰਦਿਆ ਕਰਦੇ ਆ। ਤੇ ਇੱਕ ਨਾਰਾ ਲਾਵਾਂਗਾ, ਨਾਰੇ ਦਾ ਜਵਾਬ ਜ਼ਰੂਰ ਦਿਓ। ਆਵਾਜ਼ ਦੋ, ਹਮ ਏਕ ਹੈ, ਆਵਾਜ਼ ਦੋ, ਹਮ ਏਕ ਹੈ। ਲੋਕਾਂ ਦੇ ਹੱਕਾਂ ਦੇ ਰਾਖੇ ਸਰਦਾਰ ਸਿਮਰਨਜੀਤ ਸਿੰਘ ਮਾਨ ਜ਼ਿੰਦਾਬਾਦ, ਧੰਨਵਾਦ।
ਸਰਦਾਰ ਸੁਖਵਿੰਦਰ ਸਿੰਘ ਸਰਪੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਵਿੰਦਰ ਸਿੰਘ ਜੀ ਸਰਪੰਚ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ, ਮੈਂ ਤਾਂ ਉਹਨਾਂ ਨੂੰ ਇਹੀ ਕਹਾਂਗਾ ਵੀ ਨੌਜਵਾਨ ਆਗੂ ਸਰਦਾਰ ਸਿਮਰਨਜੀਤ ਸਿੰਘ ਮਾਨ ਨੌਜਵਾਨ ਆਗੂ ਨੇ, ਕਿਤੇ ਸਮਝ ਨਾ ਲਿਓ ਵੀ ਇਹ ਬੁੜਾ ਹੋ ਗਿਆ। ਇਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਅੱਜ, ਉਹ ਨੌਜਵਾਨਾਂ ਨੂੰ ਕਰਨੀਆਂ ਚਾਹੀਦੀਆਂ। ਸਾਨੂੰ ਫਿਟਨੈਸ ਦਾ ਪਾਠ ਪੜ੍ਹਾਉਂਦੇ ਨੇ, ਸਾਨੂੰ ਦੱਸਦੇ ਨੇ ਫਿੱਟ ਰਹੋ। ਮੈਂ ਇਸ ਸੰਗਰੂਰ ਲੋਕ ਸਭਾ ਦੇ ਨੌਜਵਾਨ ਦਿਲਾਂ ਦੀ ਧੜਕਣ, ਨੌਜਵਾਨ ਆਗੂ ਕਹੂੰਗਾ, ਸਰਦਾਰ ਸਿਮਰਨਜੀਤ ਸਿੰਘ ਮਾਨ ਦਾ welcome ਕਰਦਾ ਤੇ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜਿਹੜੀ ਦੁਰਘਟਨਾ ਆਪਣੇ ਪਿੰਡ ਇੱਥੇ ਹੋਈ ਹੈ ਸੈਣੀ ਦੇ ਵਿੱਚ, ਤੇ ਸਾਡੇ ਸਰਪੰਚ ਸੁਖਵਿੰਦਰ ਸਿੰਘ ਦੀ ਬੜੀ ਬੇਇੱਜ਼ਤੀ ਕੀਤੀ ਹੈ, ਇਹਨਾਂ ਨੂੰ ਮਾੜੇ ਸ਼ਬਦ ਕਹੇ ਹੈ ਔਰ ਧਮਕੀ ਦਿੱਤੀ ਹੈ ਕਿ ਤੁਹਾਨੂੰ ਜੇਲ੍ਹ ਦੇ ਵਿੱਚ ਭੇਜਾਂਗੇ। ਸਾਡੇ ਸਰਪੰਚ ਸਾਹਿਬ ਸਰੀਰ ਦੇ ਤੇ ਮਾਨਸਿਕ ਤੌਰ ਦੇ ਉੱਤੇ ਬਹੁਤ ਤਕੜੇ ਹੈ। ਇਹਨਾਂ ਡਰਾਬਿਆਂ ਦੇ ਨਾਲ ਅਸੀਂ ਡਰ ਨਹੀਂ ਸਕਦੇ ਹਾਂ। ਅਸੀਂ ਪੂਰਾ ਇਹ ਸਰਕਾਰ ਦਾ ਮੁਕਾਬਲਾ ਕਰਾਂਗੇ ਜਿਸ ਨੇ ਸਰਪੰਚ ਸਾਹਿਬ ਦੀ ਬੇਇੱਜ਼ਤੀ ਕੀਤੀ ਹੈ ਔਰ ਕਿਹਾ ਕਿ ਤੈਨੂੰ ਢਾਹ ਕੇ, ਮਾਰ ਕੇ ਤੇ ਅੰਦਰ ਦੇਣਾ। ਇਹੋ ਜਿਹੇ ਸ਼ਬਦ MLA ਨਹੀਂ ਕਿਹਾ ਕਰਦੇ, ਕਿਉਂ ਕਰਕੇ ਪੰਚਾਇਤ ਸਾਡੀ ਜਮਹੂਰੀਅਤ ਦੀ ਜੜ੍ਹ ਹੈ। ਇੱਥੋਂ ਹੀ ਲੋਕ ਰਾਜ ਉੱਭਰਦਾ।
ਇਹ ਤੋਂ ਬਾਅਦ MLA ਹੁੰਦੇ ਹੈ, ਇਹ ਤੋਂ ਬਾਅਦ ਐਮਪੀ ਹੁੰਦੇ ਹੈ, ਤੇ ਇਹ ਸਾਡੀ ਜੜ ਦੀ ਨੁਮਾਇੰਦਗੀ ਕਰਕੇ ਅਮਨ ਸਾਰੇ ਪਿੰਡਾਂ ਦੇ ਵਿੱਚ ਰੱਖਦੇ ਹੈ ਤੇ ਲੋਕਾਂ ਦੇ ਵਿੱਚ ਰੱਖਦੇ ਹੈ। ਤੁਹਾਡੇ ਦੁੱਖ ਸੁੱਖ ਦੇ ਵਿੱਚ ਇਹ ਸ਼ਰੀਕ ਹੁੰਦੇ ਹੈ। ਮੈਂ ਤਾਂ ਜਿਵੇਂ ਅੱਜ ਆ ਗਿਆ, ਇੱਥੇ ਤਕਲੀਫ ਹੈ, ਮੈਂ ਸਾਰੇ ਪਾਸੇ ਨਹੀਂ ਜਾ ਸਕਦਾ ਹੈ, ਪਰ ਤੁਹਾਡੇ ਸਰਪੰਚ ਸਾਹਿਬ ਤੁਹਾਨੂੰ ਇੱਕ ਇੱਕ ਨੂੰ ਜਾਣਦੇ ਹੈ ਔਰ ਜਿਹਨੂੰ ਵੀ ਤਕਲੀਫ ਹੁੰਦੀ ਹੈ ਉਹਦਾ ਖਿਆਲ ਰੱਖਦੇ ਹੈ ਤੇ ਉਹਦਾ ਪਕਾਉਂਦੇ ਹੈ। ਇਸ ਕਰਕੇ ਇਹ ਜਿਹੜੀ MLA ਸਾਹਿਬ ਨੇ ਇੱਥੇ ਆ ਕੇ ਹਰਕਤ ਕੀਤੀ ਹੈ, ਇਹ ਬਹੁਤ ਨਾਜਾਇਜ਼ ਹੈ। ਤੁਹਾਨੂੰ ਹਸਪਤਾਲ ਚਾਹੀਦਾ, ਕਿੰਨੇ ਬਿਸਤਰਿਆਂ ਦਾ ਸਰਪੰਚ ਸਾਹਿਬ ਦੀ ਡਿਮਾਂਡ ਹੈ। ਉਹਨਾਂ ਨੇ ਹਸਪਤਾਲ ਦੇ ਵਿੱਚ ਆਪ ਨਹੀਂ ਸੌਣਾ, ਪਰ ਜੇ ਵੀ ਪਿੰਡ ਦਾ ਮਰੀਜ਼ ਹੋਵੇ ਉਹਦਾ ਇਲਾਜ ਹੋਣਾ ਤੇ ਉਹਦੇ ਉੱਤੇ ਝਗੜਾ ਹੋਣਾ, ਅਪਸ਼ਬਦ ਕਹਿਣੇ, ਪੁਲਿਸ ਦੀ ਫੌਜ ਲੈ ਕੇ ਆਉਣੀ, ਇਹ ਬਿਲਕੁਲ ਗਲਤ ਗੱਲ ਹੈ। ਮੈਂ ਤੁਹਾਡਾ ਐਮਪੀ ਹੈ, ਮੇਰੇ ਨਾਲ ਕੋਈ ਪੁਲਿਸ ਫੋਰਸ ਨਹੀਂ ਹੈ, ਕਿਉਂ ਕਰਕੇ ਮੈਂ ਤੁਹਾਡਾ ਨੁਮਾਇੰਦਾ ਤੇ ਮੈਨੂੰ ਡਰ ਨਹੀਂ ਹੋਣਾ ਚਾਹੀਦਾ ਆਪਣੇ ਲੋਕਾਂ ਤੋਂ। ਫਿਰ MLA ਨੂੰ ਕਾਹਦਾ ਡਰ ਹੈ ਆਪਣੇ ਲੋਕਾਂ ਦਾ? ਇੱਥੇ ਸਿੱਧਾ ਮੋਟਰਸਾਈਕਲ ਜਾਂ ਮੋਟਰ ਦੇ ਉੱਤੇ ਆ ਸਕਦਾ, ਗੱਲਬਾਤ ਕਰ ਸਕਦਾ ਤੇ ਜਾ ਸਕਦਾ। ਉਹਦਾ ਮਤਲਬ ਹੈ ਤਾਲਮੇਲ ਰੱਖਣਾ ਤੁਹਾਡੇ ਨਾਲ, ਤੁਹਾਡੇ ਸਰਪੰਚ ਸਾਹਿਬ ਦੇ ਨਾਲ, ਤੁਹਾਡੇ ਜਮਹੂਰੀਅਤ ਪਸੰਦ ਲੋਕਾਂ ਦੇ ਨਾਲ। ਪਰ ਅਸੀਂ ਚਾਹੁੰਦੇ ਹੈ ਕਿ ਜੋ ਉਹਨਾਂ ਨੇ ਡਰਾਬੇ ਦਿੱਤੇ ਹੈ, ਉਹਨਾਂ ਦੇ ਖਿਲਾਫ ਪੰਜ ਸੌ ਛੇ ਆਈਪੀਸੀ ਦਾ ਮੁਕੱਦਮਾ ਦਰਜ ਹੋਵੇ। ਇਹ ਅਸੀਂ ਕਰਾ ਕੇ ਛੱਡਾਂਗੇ। ਬੇਸ਼ੱਕ ਇੱਥੇ ਕਰੀਏ, ਹਾਈ ਕੋਰਟ ਦੇ ਵਿੱਚ ਜਾਈਏ ਜਾਂ ਸੁਪਰੀਮ ਕੋਰਟ ਦੇ ਵਿੱਚ ਜਾਈਏ। ਇਹ ਕੋਈ ਤਹਿਜ਼ੀਬ ਨਹੀਂ ਹੈ ਕਿ ਇੱਥੇ ਆ ਕੇ ਸਰਪੰਚ ਦੇ ਨਾਲ ਲੜਨਾ। ਫਿਰ ਸਾਰੇ ਸਰਪੰਚਾਂ ਦੇ ਕੰਮ ਕਰਾਏ ਹੋਏ ਪਾਸ ਨਹੀਂ ਕਰਾ ਰਹੀ ਗਵਰਨਮੈਂਟ।
ਗੌਰਮੈਂਟ ਆਮ ਪਾਰਟੀ ਦੀ ਕਹਿੰਦੀ ਹੈ ਕਿ ਸਰਪੰਚ ਸਾਡੇ ਬਣਨ, ਫੇਰ ਇਹਨਾਂ ਦੇ ਕੰਮ ਕਰਾਏ ਪਾਸ ਕਰਾਂਗੇ। ਇਹ ਬਿਲਕੁਲ ਬਲੈਕਮੇਲ ਹੈ ਤੇ ਇਹ ਵੀ ਸਰਕਾਰ ਦੇ ਵਿਰੁੱਧ ਜਾ ਜਾ ਰਿਹਾ ਹੈ। ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ। ਤੁਹਾਡੇ ਸਰਪੰਚ ਸਾਹਿਬ ਦੇ ਵਿੱਚ ਬਹੁਤ ਤਮੀਜ਼ ਹੈ, ਦਲੇਰੀ ਹੈ, ਮੈਨੂੰ ਵੀ ਮਿਲਦੇ ਹੈ ਤੇ ਇਹਨਾਂ ਦੀ ਮੈਂ ਪੂਰੀ ਉੱਠ ਕੇ ਆਓ ਭਗਤ ਕਰਦਾ, ਗੱਲ ਸੁਣਦਾ ਤੇ ਤਹਿਜ਼ੀਬ ਦੇ ਨਾਲ ਗੱਲ ਕਰਦੇ ਆ। ਜਿਹੜੇ ਲੋਕਾਂ ਨੂੰ ਤਹਿਜ਼ੀਬ ਨਹੀਂ ਆਉਂਦੀ, ਜਿਨ੍ਹਾਂ ਨੂੰ ਉਹਨਾਂ ਦੇ ਮਾਂ ਪਿਓ ਨੂੰ ਉਹਨਾਂ ਨੇ ਕੁਝ ਸਿਖਾਇਆ ਨਹੀਂ ਹੁੰਦਾ, ਉਹ ਇਹੋ ਜਿਹੇ ਖੰਡ ਦੇ ਲੋਕ ਹੁੰਦੇ ਆ। ਸੋ ਮੈਂ ਆਸ ਕਰਦਾ ਕਿ ਅਸੀਂ ਪੂਰਾ ਐਕਸ਼ਨ ਲੈ ਕੇ ਇਹ MLA ਦੇ ਉੱਤੇ ਪਰਚਾ ਦਰਜ ਕਰਾਈਏ ਔਰ ਜੋ ਇਹਨੇ ਬਦਤਮੀਜ਼ੀ ਕੀਤੀ ਹੈ, ਜੋ ਡਰਾਵੇ ਦਿੱਤੇ ਹੈ, ਇਹ ਸਾਰੇ ਅਦਾਲਤ ਦੇ ਵਿੱਚ ਇਹਦਾ ਵਕੀਲ ਜਾ ਕੇ ਜਵਾਬ ਦਊਗਾ। ਉੱਥੇ ਜੇ ਮੁੱਕਰਿਆ ਤੇ ਸਾਡੇ ਕੋਲ ਸਾਰੇ ਸਬੂਤ ਹੈਗੇ ਹੈ ਕਿ ਇਸ ਨੇ ਇਹੋ ਜਿਹੇ ਅਪਸ਼ਬਦ ਇਸਤੇਮਾਲ ਕੀਤੇ ਹੈ। ਸੋ ਅਸੀਂ ਤੁਹਾਡੇ ਨਾਲ ਹਮੇਸ਼ਾ ਖੜੇ ਹੈ, ਖੜੇ ਰਹਾਂਗੇ। ਇਹਨਾਂ ਸ਼ਬਦਾਂ ਦੇ ਨਾਲ ਹੁਕਮ ਮੰਗਦਾ, ਵਾਹਿਗੁਰੂ ਜੀ ਕਾ ਖਾਲਸਾ।